ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਹਉ ਸੰਮਲ ਥੱਕੀ ਜੀ, ਇੱਥੇ ਵਿਸਰਾਮ। ਉਹ ਕਦੇ ਨਾ ਬੋਲੇ ਕੌਰਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ। ਔਗਣ ਕੋ ਨਾ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਏ। ਇਕ ਤਿਲ ਨਹੀਂ ਭੰਨੈ ਘਾਲੇ। ਘਾਟ ਘਾਟ ਵਾਸੀ ਸਰਬ ਨਿਵਾਸੀ ਨੇਰਾ ਹੀ ਤੇ ਨੇਰਾ। ਨਾਨਕ ਦਾਸ ਸਦਾ ਸਰਣਾਗਤ ਹਰ ਅੰਮ੍ਰਿਤ ਸੱਜਣ ਮੇਰਾ। ਹਉ ਬਿਸਮ ਭਈ ਜੀ ਹਰ ਦਰਸ਼ਨ ਦੇਖ ਅਪਾਰਾ। ਮੇਰਾ ਸੁੰਦਰ ਸੁਆਮੀ ਜੀ ਹਉ ਚਰਨ ਕਮਲ ਪਗ ਛਾਰਾ। ਹਉ ਇਥੇ ਯਮਕ ਲਾ ਦੇਣੀ ਹੈ। ਚਰਨ ਕਮਲ ਪਗ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਪੱਗ ਨਹੀਂ ਕਹਿ ਦੇਣਾ, ਪੱਗ ਪੋਲਾ ਹੀ ਬੋਲਣਾ। ਛਾਰਾ। ਪ੍ਰਭ ਪੇਖਤ ਜੀਵਾ ਠੰਡੀ ਥੀਵਾ, ਤਿਸ ਜੇ ਵੱਡ ਅਵਰ ਨ ਕੋਈ। ਆਦ ਅੰਤ ਮੱਧ ਪ੍ਰਭ ਰਵਿਆ, ਜਲ ਥਲ ਮਹੀਲ ਸੋਈ। ਚਰਨ ਕਮਲ ਜਪ ਸਾਗਰ ਤਰਿਆ, ਭਵਜਲ ਉਤਰੇ ਪਾਰਾ। ਨਾਨਕ ਸਰਣ ਪੂਰਨ ਪਰਮੇਸ਼ੁਰ, ਤੇਰਾ ਅੰਤ ਨਾ ਪਾਰਾ ਵਾਰਾ। ਹਉ ਨਿਮਖ ਨਾ ਛੋਡਾ ਜੀ, ਹਰ ਪ੍ਰੀਤਮ ਪ੍ਰਾਨ ਆਧਾਰੋ। ਗੁਰ ਸਤਿਗੁਰ ਕਹਿਆ ਜੀ, ਸਾਚਾ ਅਗਮ ਵਿਚਾਰੋ। ਮਿਲ ਸਾਧੂ ਦੀਨਾ ਤਾ ਨਾਮ ਲੀਨਾ, ਜਨਮ ਮਰਨ ਦੁਖ ਨਾਠੇ। ਸਹਿਜ ਸੂਖ ਆਨੰਦ ਘਨੇਰੇ।
ਹਉਮੈ ਬਿਨਠੀ ਗਾਠੇ ਸਹਿਜ ਸੂਖ ਆਨੰਦ ਘਨੇਰੇ, ਇਥੇ ਵਿਸਰਾਮ। ਹਉਮੈ ਬਿਨਠੀ ਗਾਠੇ, ਇਹ ਬਿਨਠੀ ਪਦ ਸ਼ੁੱਧ ਉਚਾਰਨ ਕਰਨਾ, ਬਿਨਠੀ ਨਹੀਂ ਕਹਿਣਾ, ਬਿਨਠੀ। ਸਭ ਕੈ ਮੱਧ ਸਭ ਹੂ ਤੇ ਬਾਹਰ, ਰਾਗ ਦੋਖ ਤੇ ਨਿਆਰੋ। ਨਾਨਕ ਦਾਸ ਗੋਬਿੰਦ ਸਰਣਾਈ, ਹਰ ਪ੍ਰੀਤਮ ਮਨ ਹੈ ਸੁਧਾਰੋ। ਮੈਂ ਖੋਜਤ ਖੋਜਤ ਜੀ, ਹਰ ਨਿਹਚਲ ਸੋ ਘਰ ਪਾਇਆ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮੈਂ ਖੋਜਤ ਖੋਜਤ ਜੀ, ਇੱਥੇ ਵਿਸਰਾਮ ਹੈ। ਹਰ ਨਿਹਚਲ, ਇੱਥੇ ਠਮਕ ਲਾ ਦੇਣੀ ਹੈ। ਸੋ ਘਰ, ਇਹ ਸੰਬੰਧਕ ਪਾਠ ਹੈ, ਸੁਗਰ ਨਹੀਂ ਕਹਿਣਾ, ਯਾਨੀ ਲਮਕਾ ਕੇ ਬੋਲਣਾ ਹੈ। ਸੋ ਘਰ ਪਾਇਆ। ਸਭ ਅਧਰੁਵ ਡਿਠੇ ਜੀਉ, ਤਾ ਚਰਨ ਕਮਲ ਚਿਤ ਲਾਇਆ। ਇਹ ਅਧਰੁਵ ਉਚਾਰਨ ਕਰਨਾ ਹੈ, ਅਦਰਵ ਨਹੀਂ ਕਹਿਣਾ ਹੈ। ਸਭ ਅਧਰੁਵ ਡਿਠੇ ਜੀਉ, ਤਾ ਚਰਨ ਕਮਲ ਚਿਤ ਲਾਇਆ। ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ, ਮਰੈ ਨਾ ਆਵੈ ਜਾਏ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦੀ ਇੱਛ ਪੁਜਾਏ। ਸਰੋਤ ਸਿਮਰਿਤ ਗੁਣ ਗਾਵਹਿ ਕਰਤੇ, ਸਿੱਧ ਸਾਧਿਕ ਮੂਨ ਜਨ ਧਿਆਇਆ। ਇਹ ਸਰੋਤ ਉਚਾਰਨ ਕਰਨਾ ਹੈ। ਸਿਮਰਿਤ, ਸੁਰਤ ਨਹੀਂ ਕਹਿਣਾ ਹੈ, ਸਰੋਤ ਯਾਨੀ ਵੇਦ। ਸਿਮਰਿਤ ਵੀ ਪੋਲਾ ਹੀ ਬੋਲਣਾ ਹੈ। ਗੁਣ ਗਾਵਹਿ ਕਰਤੇ, ਇੱਥੇ ਵਿਸਰਾਮ ਹੈ। ਸਿੱਧ ਸਾਧਿਕ, ਤੱਦੇ ਦੀ ਸਿਆਰੀ ਦੇ ਨਾਲ ਸਾਧਿਕ ਪਦ ਉਚਾਰਨ ਕਰਨਾ ਹੈ। ਸਿੱਧ ਸਾਧਿਕ ਮੂਨ ਜਨ, ਇਹ ਸੰਬੰਧਕ ਪਾਠ ਹੈ, ਮੂਨ ਜਨ ਧਿਆਇਆ। ਨਾਨਕ ਸਰਨ ਕਿਰਪਾ ਨਿਧ ਸੁਆਮੀ, ਵੱਡ ਭਾਗੀ ਹਰ ਹਰ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।